ਤਰਨਤਾਰਨ ਨੇੜੇ ਝਬਾਲ ਰੋਡ ਪਿੰਡ ਕੋਟ ਧਰਮਚੰਦ ਦੇ ਕੋਲ ਪੰਜਾਬ ਪੁਲਿਸ ਦੀ ਪੈਟਰੋਲਿੰਗ ਵਾਲੀ ਗੱਡੀ ਦੇ ਨਾਲ ਮੋਟਰਸਾਈਕਲ ਸਵਾਰ ਦੋ ਨੌਜਵਾਨਾਂ ਦੀ ਟੱਕਰ ਦੌਰਾਨ ਮੌਕੇ ਤੇ ਹੋਈ ਮੌਤ। ਅੱਜ ਦੁਪਹਿਰ ਤੋਂ ਬਾਅਦ ਤਰਨਤਾਰਨ ਤੋਂ ਝਬਾਲ ਰੋਡ ਸਥਿਤ ਪਿੰਡ ਕੋਟ ਧਰਮਚੰਦ ਕੋਲ ਪੰਜਾਬ ਪੁਲਿਸ ਦੀ ਪੈਟਰੋਲਿੰਗ ਵਾਲੀ ਗੱਡੀ ਦੇ ਨਾਲ ਦੋ ਨੌਜਵਾਨ ਮੋਟਰਸਾਈਕਲ ਸਵਾਰ ਦੀ ਐਕਸੀਡੈਂਟ ਹੋ ਜਾਣ ਕਾਰਨ ਮੌਕੇ ਤੇ ਹੀ ਦੋਨਾਂ ਨੌਜਵਾਨਾਂ ਦੀ ਮੌਤ ਹੋ ਗਈ ਹੈ। ਮੌਕੇ ਤੇ ਥਾਣਾ ਝਬਾਲ ਪੁਲਿਸ ਡਿਊਟੀ ਅਫਸਰ ਸੁਖਵਿੰਦਰ ਸਿੰਘ ਝਬਾਲ ਨੇ ਦੱਸਿਆ ਕਿ ਪੰਜਾਬ ਪੁਲਿਸ ਦੀ ਪੈਟਰੋਲਿੰਗ ਵਾਲੀ ਗੱਡੀ ਜਾ ਰਹੀ ਸੀ, ਜਿਸ 'ਚ ਮੋਟਰਸਾਈਕਲ ਸਵਾਰ ਦੋ ਨੌਜਵਾਨਾਂ ਦੀ ਟਕਰਾਉਣ ਦੇ ਨਾਲ ਮੌਕੇ ਤੇ ਮੌਤ ਹੋ ਗਈ ਹੈ ਅਤੇ ਇਹ ਵੀ ਦੱਸਿਆ ਕਿ ਇੱਕ ਮੋਟਰਸਾਈਕਲ ਦੇ ਉੱਪਰ ਦੋ ਨੌਜਵਾਨ ਸਵਾਰ ਆ ਰਹੇ ਸਨ। ਰਸਤੇ ਦੇ ਵਿੱਚ ਇੱਕ ਦੋਸਤ ਮੋਟਰਸਾਈਕਲ ਸਵਾਰ ਹੋ ਕੇ ਇਹਨਾਂ ਨੂੰ ਮਿਲਿਆ। ਇਹਨਾਂ ਦੋਨਾਂ ਨੇ ਕਥਿਤ ਤੌਰ ਤੇ ਆਪਸੀ ਰੇਸ ਲਗਾਉਣ ਦੇ ਚੱਕਰ ਦੇ ਵਿੱਚ ਪੁਲਿਸ ਦੀ ਗੱਡੀ ਦੇ ਨਾਲ ਵੱਜਦੇ ਹੋਏ ਸੜਕ ਦੇ ਕਿਨਾਰੇ ਲੱਗੇ ਡਿਵਾਈਡਰ ਦੇ ਨਾਲ ਟਕਰਾਉਣ ਦੇ ਹੇਠਾਂ ਜ਼ਮੀਨ ਵਿੱਚ ਡਿੱਗ ਗਏ। ਇਸ ਸੰਬੰਧੀ ਪੁਲਿਸ ਪ੍ਰਸ਼ਾਸਨ ਦਾ ਕੀ ਕਹਿਣਾ ਹੈ, ਆਓ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਤੁਸੀਂ ਵੀ ਦੇਖੋ ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਅਹ ਭਾਈ, ਇਹ ਗੱਡੀ ਸਰਕਾਰੀ ਵੱਜੀ ਆ ਬੰਦਿਆਂ ਦੇ ਵਿੱਚ, ਦੋ ਬੰਦਿਆਂ ਦੀ ਡੈਥ ਹੋ ਗਈ ਆ। ਜਦੋਂ ਅਸੀਂ ਇਹਦੇ ਮੌਕੇ ਤੇ ਹਾਜ਼ਰ ਹੋਏ ਆ, ਸਾਨੂੰ ਫੋਨ ਕਰਕੇ ਸੱਦਿਆ ਗਿਆ ਪਿੰਡੋਂ ਵੀ ਆਹ ਕੰਮ ਹੋ ਗਿਆ। ਜਦੋਂ ਆਏ, ਸਾਨੂੰ ਪੁਲਿਸ ਵਾਲੇ ਆਉਂਦੇ ਆਂਦੇ ਆ ਵੀ ਤੇ ਲਾਸ਼ਾਂ ਗੱਡੀ 'ਚ ਵੱਜ ਕੇ ਤੇ ਝੋਨੇ 'ਚ ਡਿੱਗ ਪਈਆਂ। ਝੋਨੇ ਦੀ ਇਨਕੁਆਇਰੀ ਕਰੋ, ਕੋਈ ਵੀ ਬੂਟਾ ਝੋਨੇ ਦਾ ਬੱਚੇ ਦਾ ਡਿੱਗਾ ਵਾ। ਫਿਰ ਕਹਿ ਰਿਹਾ ਵੀ ਇੱਕ ਸੌ ਤੀਹ ਦੀ ਸਪੀਡ ਤੇ ਮੋਟਰਸਾਈਕਲ ਸੀ, ਮੋਟਰ ਦਾ ਗਾੜੀ ਕੋਈ ਨੁਕਸਾਨ ਨਹੀਂ ਹੋਇਆ। ਵੇਖਿਆ ਜਾ ਸਕਦਾ ਜੇ ਅਸੀਂ ਝੂਠ ਮਾਰਦੇ ਤੇ ਸਿਰਫ ਉਹਦਾ ਮੀਟਰ ਗਾੜੀ ਟੁੱਟਾ ਵਾ, ਬਾਕੀ ਹੋਰ ਕੋਈ ਤੇ ਗੱਡੀ ਵੇਖੋ ਕਿੰਨੀ ਟੁੱਟੀ ਤੁਸੀਂ। ਇਹਨਾਂ ਅਸੀਂ ਤਾਂ ਸਾਰਾ ਇਹਨਾਂ ਦਾ ਪਰਚੀ ਹੋਵੇ, ਸਾਡੇ ਜਵਾਨ ਜਨ ਪੁੱਤ ਮਾਰਤੇ ਇਹਨਾਂ ਨੇ। ਇਹਨਾਂ ਨੇ ਕਿਹਦਾ ਡਰਿੰਕ ਕੀਤੀ, ਕੀ ਕੀਤੀ ਆ? ਸਾਡੇ ਕੋਲ ਨਾ ਤਾਂ ਕੋਈ ਡਰਾਈਵਰ ਮੱਥੇ ਲਾਉਣ ਦਾ ਵੀ ਕਿਹੜਾ ਡਰਾਈਵਰ ਗੱਡੀ ਚਲਾ ਰਿਹਾ ਸੀ, ਨਾ ਸਾਨੂੰ ਕੋਈ ਦੱਸਦੇ ਆ। ਇਹੋ ਕਹੀ ਤੇ ਲਾਸ਼ਾਂ ਚੁੱਕ ਕੇ ਲੈ ਜਾਈਏ।
ਗੱਡੀ ਓਵਰ ਸਪੀਡ, ਉਹਦੇ ਏਅਰ ਬੈਗ ਤੱਕ ਖੁੱਲੇ।
ਇੱਕ ਗੱਡੀ ਬਲੈਰੋ ਖੇਮਕਰਨ ਤੋਂ ਸ਼ੇਖ ਬ੍ਰਾਹਮਣ ਤੋਂ ਡਿਊਟੀ ਕਰਕੇ ਆ ਰਹੀ ਸੀ। ਤਿੰਨ ਮੁੰਡੇ ਸੀ, ਮੰਨਣ ਪਿੰਡ ਤੋਂ ਆ ਰਹੇ, ਮੰਨਣ ਪਿੰਡ ਤੋਂ ਝਬਾਲ ਕੰਮ ਵਾਸਤੇ ਜਾ ਰਹੇ ਸੀ। ਉਹ ਵਾਇਆ ਲਾਲੂ ਘੁੰਮਣ ਨੂਰ ਦੀ ਹੁੰਦੇ ਹੋਏ ਵਿਕਰਮਜੀਤ ਸਿੰਘ ਤੇ ਸਿਮਰਨਪ੍ਰੀਤ ਸਿੰਘ ਇੱਕ ਮੋਟਰਸਾਈਕਲ ਤੇ ਸੀ। ਇਹਨਾਂ ਦੇ ਪਿੱਛੇ ਤੀਜਾ ਮੁੰਡਾ ਹਰਮਨ ਸਿੰਘ, ਉਹ ਵੀ ਲ- ਅ, ਮੰਨਣ ਪਿੰਡ ਦਾ ਹੀ ਆ, ਉਹ ਆਪਣੇ ਵੱਖਰੇ ਮੋਟਰਸਾਈਕਲ ਤੇ ਆ ਰਿਹਾ ਸੀ। ਉਹਦੇ ਕਹਿਣ ਮੁਤਾਬਕ ਜਦੋਂ ਨੂਰਦੀ ਤੋਂ ਇਹ ਰੋਡ ਤੇ ਚੜੇ ਆ, ਪਿੱਛੋਂ ਇੱਕ ਮੋਟਰਸਾਈਕਲ ਆਇਆ, ਉਹਨੇ ਇਹਨਾਂ ਨੂੰ ਕ੍ਰਾਸ ਕਰਤਾ ਵਿਕਰਮਜੀਤ ਉਹਨਾਂ ਨੂੰ। ਇਹਨਾਂ ਨੇ ਉਹਦੇ ਮਗਰ ਸਪੀਡ ਦੇ ਨਾਲ ਇੱਕ ਦੂਜੇ ਨੂੰ ਕ੍ਰਾਸ ਕਰਦੇ ਆ ਰਹੇ ਸੀ। ਹਰਮਨ ਸਿੰਘ ਦੀ ਸਟੇਟਮੈਂਟ ਦੇ ਮੁਤਾਬਕ ਵੀ ਇਹ ਰੇਸਾਂ ਲਾਉਣ ਲੱਗ ਪਏ ਆ। ਜਦੋਂ ਇੱਥੇ ਆਏ ਆ, ਉਧਰੋਂ ਗੱਡੀ ਝਬਾਲ ਤੋਂ ਆ ਰਹੀ ਸੀ ਤੇ ਰੋਂਗ ਸਾਈਡ ਜਾ ਕੇ ਗੱਡੀ ਦੇ ਕਨੈਕਟਰ ਸਾਈਡ ਤੇ ਜਾ ਕੇ ਮੋਟਰਸਾਈਕਲ ਵੱਜਾ ਤੇ ਫੁੱਟਪਾਥ ਦੇ ਨਾਲ ਵੱਜਣ ਕਰਕੇ ਨੇ ਮੌਕੇ ਤੇ ਮੌਤ ਹੋ ਗਈ।
ਕਿੰਨੇ ਜਣਾਂ ਦੀ ਹੋਈ ਆ?
ਦੋ ਜਣੇ।
ਪਛਾਣ ਹੋਈ ਕਿਹੜੇ ਕਿਹੜੇ ਮੁੰਡੇ ਆ?
ਹਾਂਜੀ, ਹੋ ਗਈ। ਵਿਕਰਮਜੀਤ ਸਿੰਘ ਪੁੱਤਰ ਕੁਲਦੀਪ ਸਿੰਘ, ਸਿਮਰਨਪ੍ਰੀਤ ਸਿੰਘ ਪੁੱਤਰ ਸਕੱਤਰ ਸਿੰਘ ਵਾਸੀਆਂ ਨੂੰ ਮੰਨਣ। ਦੋਵਾਂ ਦੀ ਮੌਕੇ ਪਰ ਮੌਤ ਹੋ ਗਈ।
ਤੀਜਾ ਬੰਦਾ?
ਤੀਸਰਾ ਬੰਦਾ ਬਿਲਕੁਲ ਠੀਕ ਠਾਕ, ਉਹਦੇ ਪਿੱਛੇ ਆ ਰਿਹਾ।